ਆਪਾਂ ਇੱਕ ਆਪਣੇ ਮੋਬਾਈਲ ਤੇ ਵੀਡੀਓ ਵੀ ਕੋਈ ਹੈ ਨਾ ਕੰਮ ਆਪਣਾ ਦੇ ਦੇ ਹਰਮਨ, ਤੂੰ ਫੋਨ ਉਹਨੂੰ ਫੜਾ ਦੇ। ਕਰਦਾ ਮੈਂ ਨਹੀਂ, ਉਹ ਮੈਸੇਜ ਤਾਂ ਜਾਵੇ ਨਾ ਜੋ ਆਪਾਂ ਕਹਿਣਾ ਪੈਣਾ।
ਲੈ ਮੈਨੂੰ ਫੜਾ ਦੇ ਹਰਮਨ,
ਉਹ ਥੋੜਾ ਖੁੱਲ ਜਾ ਰਿੰਪੀ, ਉਹ ਫੜਾ ਦੇ।
ਹਰਮਨ ਮੈਨੂੰ ਫੜਾ ਦੇ। ਪਿੱਛੇ
ਤੁਸੀਂ ਥੋੜਾ ਇੱਦਾਂ ਆ ਜਾਓ ਜੀ ਖੁੱਲ ਕੇ, ਸ਼ਾਬਾਸ਼ ਪੁੱਤਰ, ਸ਼ਾਬਾਸ਼, ਗੋਡ ਬਲੈਸ you, ਸ਼ਾਬਾਸ਼।
ਥੋੜਾ ਜਿਹਾ ਖੁੱਲ ਜਾਓ ਵੀਰ, ਖੁੱਲ ਜਾਓ, ਪਿੱਛੇ ਨੂੰ ਖੁੱਲ ਜਾਓ, ਪਿੱਛੇ ਨੂੰ ਖੁੱਲ ਜਾਓ ਜੀ, ਪਿੱਛੇ ਨੂੰ
ਇੱਧਰ ਆ ਜਾਓ ਤਾਂ ਉੱਤੇ ਜਾਓਗੇ ਨਾ ਜੀ ਸਾਰੇ। ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਇੱਥੇ ਗੁਰਦਾਸਪੁਰ ਸ਼ਹਿਰ 'ਚ ਪੰਚਾਇਤ ਭਵਨ ਆਏ ਹੋਏ ਹਾਂ, ਜਿੱਥੇ ਐਡਮਿਨਿਸਟ੍ਰੇਸ਼ਨ ਨੇ ਆਪਣਾ ਕਲੈਕਸ਼ਨ ਸੈਂਟਰ ਬਣਾਇਆ ਔਰ ਡਿਸਟ੍ਰੀਬਿਊਸ਼ਨ ਸੈਂਟਰ ਵੀ ਇਹੀ ਹੈ। ਇੱਥੇ ਸਮਾਨ ਕਲੈਕਟ ਹੋ ਰਿਹਾ, ਇੱਥੋਂ ਹੀ ਅੱਗੇ ਅਫੈਕਟਡ ਏਰੀਆਜ਼ ਜਿਹੜੇ ਗੁਰਦਾਸਪੁਰ ਡਿਸਟ੍ਰਿਕਟਸ ਦੇ, ਜਿਨ੍ਹਾਂ ਦੇ ਵਿੱਚੋਂ ਡੇਰਾ ਬਾਬਾ ਨਾਨਕ ਬਹੁਤ ਜ਼ਿਆਦਾ ਵਰਸਟ ਕੰਡੀਸ਼ਨ ਦੇ ਵਿੱਚ ਹੈ। ਹੋਰ ਮੈਡਮ ਕਿਹੜੇ ਆਰਟੀਓ ਮੈਮ ਸਾਡੇ ਕੋਲ ਨਵਜੋਤ ਸ਼ਰਮਾ ਜੀ ਨੇ, ਹੋਰ ਕਿਹੜੇ ਕਿਹੜੇ ਅਫੈਕਟਡ ਏਰੀਆਜ਼ ਨੇ ਜੀ? ਕਲਾਨੌਰ ਔਰ ਦੀਨਾ ਨਗਰ ਵੀ, ਜਿੱਦਾਂ ਮੈਂ ਡੇਰਾ ਬਾਬਾ ਨਾਨਕ ਦਾ ਦੱਸਿਆ ਹੀ ਹੈ, ਬਹੁਤ ਜ਼ਿਆਦਾ ਇਫੈਕਟਡ ਨੇ ਔਰ ਲੋਕ ਬਹੁਤ ਸ਼ਰਧਾ ਦੇ ਨਾਲ ਇੱਥੇ ਸਾਰਾ ਸਮਾਨ ਲੈ ਕੇ ਪਹੁੰਚ ਰਹੇ ਨੇ। ਆ ਸਾਡੇ ਵੀ ਨਾਲ ਮੇਰੀ ਟੀਮ ਆਈ ਹੈ ਜੀ। ਸਾਡੇ ਕੋਲ ਪਸ਼ੂਆਂ ਦਾ ਚਾਰਾ, ਜਿਹਨੂੰ ਅਚਾਰ ਕਹਿ ਦਿੰਦੇ ਆ ਆਪਾਂ, ਕੈਟਲ ਫੀਡ ਕਹਿ ਲਓ ਸਿੰਪਲ ਭਾਸ਼ਾ 'ਚ, ਉਹ ਨੇ ਜੀ। ਇਹ ਬੈਡਲੀ ਰਿਕੁਆਇਰਡ ਹੈ। ਕੁਝ ਲੋਕ ਇਹ ਸਮਝ ਰਹੇ ਨੇ ਕਿ ਸ਼ਾਇਦ ਬਹੁਤ ਪਹੁੰਚ ਰਿਹਾ, ਇਹਦੀ ਲੋੜ ਨਹੀਂ ਅੱਗੋਂ, ਪਰ ਪਸ਼ੂਆਂ ਦਾ ਚਾਰਾ ਬਹੁਤ ਜ਼ਿਆਦਾ ਚਾਹੀਦਾ ਹੁੰਦਾ ਔਰ ਇਹਦੀ ਖਾਸੀਅਤ ਇਹ ਹੈ ਕਿ ਖਰਾਬ ਨਹੀਂ ਹੁੰਦਾ। ਜੇ ਕਿਸੇ ਦੇ ਘਰ ਕੋਈ ਇਦਾਂ ਹੀ ਹੈ। ਹਾਂਜੀ ਹਾਂਜੀ, ਕਿਉਂਕਿ ਇਹ ਸਾਡੇ ਨਾਲ ਮਨੌਲੀ ਪਿੰਡ ਤੋਂ ਟੀਮ ਆਈ ਹੈ ਸਾਰੀ, ਇਹਨਾਂ ਨੇ ਕਲੈਕਸ਼ਨ ਕੀਤੀ ਹੈ, ਇਹਨਾਂ ਨੇ ਬਹੁਤ ਹਿੰਮਤ ਮਾਰੀ ਹੈ। ਮੈਂ ਨਾਲ ਇਹਨਾਂ ਦੇ ਰਲਿਆ, ਪਰ ਇਹ ਅਸਲੀ ਹਿੰਮਤ ਇਹਨਾਂ ਦੀ ਹੈ, ਮੁੰਡਿਆਂ ਦੀ। ਇਹਨਾਂ ਨੇ ਮੇਰੇ ਖਿਆਲ ਨਾਲ 30 ਟਨ ਹੈ ਜੀ, 30 ਟਨ ਦੇ ਆਸ-ਪਾਸ ਪਸ਼ੂਆਂ ਦਾ ਚਾਰਾ ਆਇਆ ਔਰ ਇਹ ਮੈਨੂੰ ਲੱਗਦਾ ਖਰਾਬ ਨਹੀਂ ਹੁੰਦਾ ਜੀ।
ਹਾਂਜੀ। ਨਹੀਂ ਸਰ, ਇਹ ਨਹੀਂ।
ਇਹ ਲੋਕੀ ਸਟੋਰ ਕਰਕੇ ਵੀ ਰੱਖ ਲੈਣਗੇ ਨਾ, ਉਹਨਾਂ ਦੇ ਡੰਗਰਾਂ ਦੇ ਕੰਮ ਆਏਗਾ। ਔਰ ਇਸ ਤੋਂ ਇਲਾਵਾ ਜਿਹੜੀ ਹੈ ਰਾਸ਼ਨ ਦੀਆਂ ਕਿੱਟਾਂ, ਰਾਸ਼ਨ, ਖੁੱਲਾ ਰਾਸ਼ਨ ਵੀ ਲਿਆਂਦਾ। ਵਧੀਆ ਗੱਲ ਹੈ ਕਿ ਐਡਮਿਨਿਸਟ੍ਰੇਸ਼ਨ ਇੱਥੇ ਆਪ ਦੀਆਂ ਰਾਸ਼ਨ ਕਿੱਟਾਂ ਬਣਾ ਕੇ ਅੱਗੇ ਡਿਸਟ੍ਰੀਬਿਊਟ ਕਰ ਦਿੰਦਾ ਜੀ। ਉਸ ਤੋਂ ਇਲਾਵਾ ਜਿਹੜੀ ਚੀਜ਼ ਰਿਕੁਆਇਰਡ ਹੈ, ਓਡੋਮੋਸ, ਲੇਡੀਜ਼ ਵਾਸਤੇ, ਬੱਚੀਆਂ ਧੀਆਂ ਵਾਸਤੇ ਸੈਨੀਟਰੀ ਪੈਡਸ ਬੜੀ ਬੁਰੀ ਤਰ੍ਹਾਂ ਰਿਕੁਆਇਰਡ ਨੇ, ਉਹ ਵੀ ਆ ਰਹੇ ਨੇ ਜੀ। ਸੋ ਮੇਰੀ ਬੇਨਤੀ ਇਹ ਹੈ ਕਿ ਜੋ ਜੋ ਕਿਸੇ ਨੂੰ ਲੱਗਦਾ ਐਡ ਹੋ ਸਕਦਾ, ਸਾਰੇ ਐਡ ਕਰੋ। ਹੁਣ ਜਿੱਦਾਂ ਮੈਂ ਇੱਕ ਸਿੰਪਲ ਇੱਕ ਗੱਲ ਤੋਂ ਪਿੱਛੇ ਕੈਮਰਾ ਦਿਖਾਇਆ ਜੀ, ਇਹ ਕਿਸੇ ਦੇ ਘਰ ਆ ਮੈਟਰਸ ਚੱਲੇ ਨੇ, ਗੱਦੇ ਚੱਲੇ ਕਿਸੇ ਦੇ ਘਰ। ਰੱਬ ਸਭ ਨੂੰ ਸੁੱਖ ਹੰਢਾਉਣਾ ਕਰੇ, ਸਭ ਨੂੰ ਰੱਬ ਏਦਾਂ ਰਹਿਣ ਬਹਿਣ ਨੂੰ ਦੇਵੇ, ਪਰ ਜਿਨ੍ਹਾਂ ਦੇ ਘਰ ਉੱਜੜ ਗਏ ਨੇ, ਜਿਨ੍ਹਾਂ ਦੇ ਘਰ ਲੱਗੇ ਲਗਾਏ ਗੱਦੇ ਬੈੱਡ ਰੁੜ ਗਏ ਨੇ, ਉਹਨਾਂ ਨੂੰ ਵੀ ਕੁਛ ਤਾਂ ਚਾਹੀਦਾ ਬੱਚਿਆਂ ਨੂੰ ਪਾਉਣ ਵਾਸਤੇ। ਅਸੀਂ ਇੱਕ ਚੀਜ਼ ਟਰਾਈ ਕੀਤੀ, ਅਸੀਂ 250 ਨਿਟਲੌਨ ਦੇ ਗੱਦੇ ਲੈ ਕੇ ਆਏ ਆ।
300 ਹੋ ਗਏ ਜੀ। ਚਲੋ ਮੁੰਡਿਆਂ ਨੇ ਦੱਸਿਆ ਐਡ ਹੋ ਗਏ ਸੀ ਹੋਰ। ਉਹਦੇ 'ਚ ਕੀ ਹੈ ਕਿ ਉਹ ਇੱਕ ਤਾਂ ਪਾਣੀ 'ਚ ਡੋਬ ਕੇ ਵੀ ਕੱਢ ਲਓ, ਸੁੱਕੇ ਦੇ ਸੁੱਕੇ ਨੇ, ਪਰ ਤੁਸੀਂ ਉੱਥੇ ਆਪਣੇ ਬੱਚੇ ਪਾ ਸਕਦੇ ਹੋ। ਫੇਰ ਉਹਦਾ ਕੀ ਹੈ ਕਿ ਫਲੋਟ ਕਰ ਜਾਂਦੇ ਨੇ, ਕੋਈ ਸਮਾਨ ਉੱਤੇ ਰੱਖ ਕੇ ਤੁਸੀਂ ਪਾਣੀ ਦੇ ਵਿੱਚ ਉਹਨੂੰ ਉੱਤੇ ਬੱਚੇ ਬਿਠਾ ਕੇ ਦੋ ਲੈ ਜਾਓ, ਤਰ ਵੀ ਜਾਂਦੇ ਨੇ ਉਹ। ਸੋ ਅਸੀਂ ਉਹ ਟਰਾਈ ਕਰਨ ਲੱਗੇ ਹਾਂ ਕਿ ਉਹ ਗੱਦੇ ਮੈਕਸੀਮਮ ਇੱਥੇ ਕੰਮ ਆਉਣ, ਉਹ ਵੀ ਹੋਏ ਤਾਂ ਉਹ ਵੀ ਚਾਹੀਦੇ ਨੇ। ਪਰ ਜਿਹੜੀ ਅਸਲ ਬੇਨਤੀ ਹੈ ਮੈਂ ਤੁਹਾਨੂੰ ਹੁਣ ਕਰਨ ਲੱਗਾ ਕਿ ਪਾਣੀ ਵਹਿ ਜਾਣਾ, 4 ਦਿਨ 5 ਦਿਨ ਲਾ ਲੂ, ਹੋਰ ਕਿਦਾਂ।
ਹਾਂਜੀ ਹਾਂਜੀ ਹਾਂਜੀ।
ਜਿੱਦਣ ਪਾਣੀ ਨਿਕਲ ਗਿਆ, ਅਸਲੀ ਇਮਤਿਹਾਨ ਤੁਹਾਡਾ ਉਦਣ ਸ਼ੁਰੂ ਹੋਣਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਲਈ ਤਿਆਰ ਰਹੋ। ਆਪਾਂ ਸਾਰੀ ਐਨਰਜੀ, ਸਾਰਾ ਕੁਝ ਅੱਜ ਨਹੀਂ ਲਾ ਦੇਣਾ ਕਿ ਆਪਾਂ ਕਹਿਤਾ ਜੀ ਆਪਾਂ ਤਾਂ ਰਾਸ਼ਨ ਦੇ ਆਏ ਸੀ, ਆਪਾਂ ਬਿਸਕੁਟ ਦੇ ਆਏ ਸੀ, ਆਪ ਉਹ ਵੀ ਲਿਆਂਦੇ ਨੇ, ਚਲੋ ਆਪਾਂ ਸਾਰਿਆਂ ਨੇ, ਬਟ ਅਸਲੀ ਲੋੜ ਪੈਣੀ ਜਦੋਂ ਪਾਣੀ ਨਿਕਲ ਗਿਆ, ਥੱਲਿਓਂ ਮਰੇ ਡੰਗਰ ਵਿਚਾਰੇ ਬਦਕਿਸਮਤ ਪਸ਼ੂ ਪਰਿੰਦੇ ਕੁੱਤੇ ਬਿੱਲੀਆਂ ਜਿਹੜੇ ਪਾਣੀ 'ਚ ਰੁੜ ਗਏ, ਫਸੇ ਮਿਲਨੇ ਨਾ ਤੁਹਾਨੂੰ ਝਾੜੀਆਂ 'ਚ, ਉਹਨਾਂ ਨਾਲ ਬਿਮਾਰੀਆਂ ਫੈਲਣੀਆਂ। ਪੱਥਰ ਪਹਾੜਾਂ ਦੇ ਵਿੱਚੋਂ ਅੱਜ ਖੁਰ ਖੁਰ ਕੇ ਮਿੱਟੀ ਆਈ, ਉਹਨੇ ਗਾਰ ਪੈਦਾ ਕਰਤੀ ਹੈ ਸਾਰੀ। ਠੀਕ ਹੈ ਜੀ। ਸੋ ਉਹਦੇ ਵਾਸਤੇ ਮੇਰੀ ਬੇਨਤੀ ਹੈ, ਜਿਹੜੇ ਜਿਹੜੇ ਸਮਰੱਥ ਲੋਕ ਨੇ, ਜੇਸੀਬੀ ਮਸ਼ੀਨਾਂ ਤਿਆਰ ਰੱਖਿਓ, ਯਾਦ ਕਰ ਲਓ, ਜੇਸੀਬੀ ਹੋਣਗੀਆਂ, ਗੰਦ ਇੰਨਾ ਕੁ ਨਿਕਲਣਾ, ਉਹ ਜਿੰਨੀ ਛੇਤੀ ਸਾਫ਼ ਕਰਾਂਗੇ ਬਿਮਾਰੀ ਨਾਲ ਲੜ ਸਕਾਂਗੇ। ਸੋ ਆਉਣ ਵਾਲੇ ਸਮੇਂ ਲਈ ਤਿਆਰ ਰਹੋ। ਲੋਕਾਂ ਨੂੰ ਫਰਨੀਚਰ ਦੀ ਵੀ ਲੋੜ ਪੈਣੀ ਹੈ, ਘਰਾਂ 'ਚ ਮੰਜਾ ਤਾਂ ਚਾਹੀਦਾ ਨਾ ਬੈਠਣ ਨੂੰ, ਪੈਣ ਨੂੰ, ਉਹ ਵੀ ਧਿਆਨ 'ਚ ਰੱਖਿਓ, ਉਹ ਵੀ ਸੇਵਾ ਹੀ ਹੈ। ਲੋਕਾਂ ਨੂੰ ਕੁਰਸੀਆਂ ਭਾਂਡਿਆਂ ਦੀ ਵੀ ਲੋੜ ਪੈਣੀ ਹੈ। ਆ ਉਹੀ ਅੱਛਾ, ਸੈਨੀਟਰੀ ਪੈਡਸ ਅਸੀਂ ਲਿਆਂਦੇ ਨੇ, ਇਹਨਾਂ ਕੋਲ ਪਹਿਲਾਂ ਵੀ ਢੇਰ ਲੱਗੇ ਪਏ ਨੇ, ਪਰ ਉਹ ਕਹਿੰਦੇ ਹੋਰ ਵੀ ਬਹੁਤ ਲੋੜ ਪੈ ਰਹੀ ਉਹਨਾਂ ਦੀ। ਸੋ ਦੋ ਤਿੰਨ ਚੀਜ਼ਾਂ ਧਿਆਨ ਰੱਖਿਓ ਕਿ ਬਾਅਦ 'ਚ ਜਿਹੜੀ ਲੋੜ ਪੈਣੀ ਨਾ, ਜੇਸੀਬੀ ਮਸ਼ੀਨਾਂ, ਮੈਡੀਕਲ ਟ੍ਰੀਟਮੈਂਟ ਦੀ, ਮੈਡੀਕਲ ਕੈਂਪ ਲਵਾਇਓ ਵੱਧ ਤੋਂ ਵੱਧ, ਔਰ ਲੋਕਾਂ ਨੂੰ ਹਾਊਸ ਹੋਲਡ ਚੀਜ਼ਾਂ ਜਿੰਨਾ ਬਗੈਰ ਜ਼ਿੰਦਗੀ ਨਹੀਂ ਚੱਲ ਸਕਦੀ। ਹੋ ਸਕਦਾ ਕਿਸੇ ਦਾ ਚੁੱਲ੍ਹਾ ਹੀ ਰੁੜ ਗਿਆ ਹੋਵੇ, ਵਿਚਾਰਾ ਕਹੇ ਮੇਰਾ ਸਿਲੰਡਰ ਤਾਂ ਬਚ ਗਿਆ ਜੀ, ਚੁੱਲ੍ਹਾ ਹੀ ਨਹੀਂ ਕੰਮ ਕਰਦਾ ਪਿਆ। ਇਹਨਾਂ ਚੀਜ਼ਾਂ ਦੀ ਵੀ ਲੋੜ ਪੈਣੀ ਹੈ, ਹਰ ਚੀਜ਼ ਆਪਾਂ ਧਿਆਨ 'ਚ ਰੱਖਣੀ ਹੈ। ਐਡਮਿਨਿਸਟ੍ਰੇਸ਼ਨ ਦੇ ਅਸੀਂ ਬਹੁਤ ਧੰਨਵਾਦੀ ਹਾਂ। ਮੈਂ ਦੇਖਿਆ ਸਟਾਫ ਗੁਰਦਾਸਪੁਰ ਦਾ, ਹੁਣੇ ਅਸੀਂ ਏਡੀਸੀ ਸਾਹਿਬ ਵੱਲ ਵੀ ਚੱਲੇ ਹਾਂ, ਸ਼ਾਇਦ ਡੀਸੀ ਸਾਹਿਬ ਨਾਲ ਵੀ ਮੁਲਾਕਾਤ ਹੋਏਗੀ। ਇਹ ਆਪਣੇ ਘਰ ਵਾਂਗੂ ਸਾਰਿਆਂ ਨੂੰ ਟਰੀਟ ਕਰ ਰਹੇ ਨੇ, ਇੱਕ ਇੱਕ ਚੀਜ਼ ਦਾ ਫਿਕਰ ਹੈ ਇਹਨਾਂ ਨੂੰ, ਅਸੀਂ ਐਪਰੀਸ਼ੀਏਟ ਕਰਦੇ ਹਾਂ। ਔਰ ਫਿਰ ਮੈਂ ਮਨੌਲੀ ਪਿੰਡ ਤੋਂ ਜਿਹੜੀ ਟੀਮ ਮੇਰੇ ਨਾਲ ਆਈ ਹੈ, ਪੁਆਧ ਨੇ ਜੋ ਮਾਝੇ ਨਾਲ ਰਿਆੜਕੀ ਨਾਲ ਪਿਆਰ ਵਿਖਾਇਆ, ਅਸੀਂ ਇਹਨਾਂ ਦੇ ਵੀ ਧੰਨਵਾਦੀ ਹਾਂ ਸਾਰਿਆਂ ਦੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਪੰਜਾਬ 'ਚ ਸੁੱਖ ਸ਼ਾਂਤੀ ਵਰਤਾਵੇ, ਇਸ ਆਫਤ ਚੋਂ ਆਪਾਂ ਛੇਤੀ ਬਾਹਰ ਆਈਏ। ਧੰਨਵਾਦ ਜੀ।
ਬੋਲੇ ਸੋ ਨਿਹਾਲ।